ਦੋਸਤੋ, ਆਹ ਜਿਹੜੀ ਤੁਸੀਂ ਵੇਖ ਰਹੇ ਹੋ ਨਾ, ਇਹ ਲੰਬੀ ਹਲਕੇ ਦੇ ਇੱਕ ਪਿੰਡ ਦੀ ਕੋਆਪਰੇਟਿਵ ਸੋਸਾਇਟੀ ਹੈ। ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਸਟਾਲਾਂ ਲੱਗੀਆਂ ਹੁੰਦੀਆਂ ਸੀ। ਤੇ ਆਪਾਂ ਹਮੇਸ਼ਾ ਹੀ ਸਿਆਸੀ ਲੀਡਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਉਹ ਅਕਾਲੀ ਹੋਣ, ਕਾਂਗਰਸੀ ਹੋਣ, ਝਾੜੂ ਵਾਲੇ ਹੋਣ, ਮਤਲਬ XYZ ਕਿਸੇ ਨੂੰ ਵੀ ਆਪਾਂ ਦੋਸ਼ ਦਿੰਦੇ ਰਹਿੰਦੇ ਹਾਂ। ਪਰ ਜਿਹੜਾ ਬਿਊਰੋਕਰੇਟ ਹੈ, ਅਫਸਰਸ਼ਾਹੀ ਹੈ ਦੋਸਤੋ, ਜਿਹੜੀ 58 ਸਾਲਾਂ ਵਾਸਤੇ ਤੁਹਾਡੇ ਮੁਕੱਦਰ ਦੇ ਉੱਤੇ ਸੱਪ ਵਾਂਗੂ ਕੁੰਡਲ ਮਾਰ ਕੇ ਬੈਠੀ ਹੋਈ ਹੈ ਦੋਸਤੋ, ਇਹ ਬਿਊਰੋਕਰੇਟ ਦੀ ਉਜਾੜੀ ਹੋਈ ਪੰਜ ਪਿੰਡਾਂ ਦੀ ਕੋਆਪਰੇਟਿਵ ਸੋਸਾਇਟੀ ਹੈ। ਆਹ ਜਦੋਂ ਰੇਹ ਆਈ ਹੈ ਦੋਸਤੋ, ਆਹ ਜਿਹੜੀ ਸਾਹਮਣੇ ਤੁਸੀਂ ਮਿੱਟੀ ਹੋਈ ਵੇਖ ਰਹੇ ਹੋ, ਕਿੰਨਾ ਗੱਟਾ ਹੋਊਗਾ, ਤੁਸੀਂ ਕਮੈਂਟਾਂ 'ਚ ਗਿਣਤੀ ਕਰਕੇ ਦੱਸਿਓ। ਇਹਨੂੰ ਪਈ ਨੂੰ ਹੋ ਗਏ ਮਿੱਤਰੋ 15 ਸਾਲ। ਤੇ ਵੇਖੋ ਯਾਰ, ਕਿੰਨੇ ਜ਼ਿਮੀਂਦਾਰਾਂ ਨੂੰ ਉਦੋਂ, ਕਿਉਂਕਿ ਨਰਮਾ ਹੁੰਦਾ ਨਹੀਂ ਸੀ 15-18 ਸਾਲ ਪਹਿਲਾਂ, ਤੇ ਕਿੰਨੇ ਕਿਸਾਨ ਬਿਨਾਂ ਰੇਹ ਤੋਂ ਆਪਦੀ ਫਸਲ ਨਹੀਂ ਕਰ ਸਕੇ। ਬਿਨਾਂ ਰੇਹ ਤੋਂ ਵਿਚਾਰਿਆਂ ਨੇ ਆਪਦਾ ਟਾਈਮ ਪਾਸ ਕੀਤਾ। ਜਿਹੜੀ 4 ਮਣ ਫਸਲ ਹੋ ਗਈ, ਉਸੇ ਨਾਲ ਹੀ ਢਿੱਡ ਭਰਿਆ। ਜਦੋਂ ਬਹੁਤੀਆਂ ਖੁਦਕਸ਼ੀਆਂ ਕਰਨ ਦਾ, ਖੁਦਕਸ਼ੀਆਂ ਹੋਣ ਦਾ ਇੱਕ ਰਿਵਾਜ ਕਹਿ ਲਓ ਚੱਲ ਗਿਆ, ਇਹ ਉਹਨਾਂ ਸਮਿਆਂ ਦੀ ਗੱਲ ਹੈ ਦੋਸਤੋ। ਕਹਿੰਦੇ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਇਹ ਉਹ ਸੁਸਾਇਟੀ ਹੈ ਜਿੱਥੇ ਹੱਦ ਕਰਜ਼ਾ ਬਣਾਉਣ ਵਾਸਤੇ ਵੀ 15-15 ਦਿਨ ਅਫਸਰਾਂ ਦੇ ਪੈਰਾਂ ਥੱਲੇ ਹੱਥ ਦੇਣੇ ਪੈਂਦੇ ਸੀ, 100 ਬੰਦੇ ਦੀ ਸਿਫਾਰਸ਼ ਕਰਾਉਣੀ ਪੈਂਦੀ ਸੀ। ਅਖੀਰ ਨੂੰ ਜਿਸ ਦਿਨ ਹੱਦ ਕਰਜ਼ਾ ਬਣਦਾ, ਮਤਲਬ ਸੁਸਾਇਟੀ ਵਾਲੀ ਕਾਪੀ ਬਣਨੀ ਤੁਹਾਡੀ ਜ਼ਮੀਨ ਤੇ ਹੈ, ਪਰ ਜਿੱਦੇ ਹੱਦ ਕਰਜ਼ਾ ਬਣਦਾ ਤੇ ਸ਼ਰਤ ਕੀ ਹੁੰਦੀ ਸੀ? ਇੱਕ ਅੰਗਰੇਜ਼ੀ ਦੀ ਬੋਤਲ, ਦੋ ਬੀਅਰ ਦੀਆਂ ਤੇ ਕਿਲੋ ਮੁਰਗਾ। ਇੱਕ ਕਿਸਾਨ ਨੇ ਨਾ ਬਾਕਸਰ ਮੋਟਰਸਾਈਕਲ ਉਦੋਂ ਆਉਂਦੇ ਸੀ ਤੇ ਆਪਦੀ ਕੁੜੀ ਨੂੰ ਦੇਣਾ ਸੀ। ਕਰਜ਼ਾ ਤਾਂ ਕਿਸਾਨ ਨੇ ਲੈਣਾ ਯਾਰ। ਤੇ ਸੁਸਾਇਟੀ ਵਾਲਿਆਂ ਨੇ ਫਿਰ ਉਹਦੀ 15 ਦਿਨ ਚੀਕ ਕਢਾਈ, ਉਧਰੋਂ ਵਿਆਹ ਉੱਤੇ ਆ ਗਿਆ, ਉਧਰੋਂ ਉਸ ਸਾਲ 2 ਮਣ ਨਰਮੇ ਹੋਏ ਦੋਸਤੋ। ਫਿਰ ਆਹ ਸੁਸਾਇਟੀ ਵਾਲਿਆਂ ਨੇ ਜਿਹੜਾ ਮਿੱਟੀ ਹੋਇਆ ਪਿਆ ਤੁਹਾਡੇ ਸਾਹਮਣੇ, ਕਿੰਨੀ ਰੇਹ ਮਿੱਟੀ ਹੋਈ ਪਈ ਹੈ, ਇਹ ਤੁਹਾਡੇ ਪੈਸੇ ਹੈ ਕਿਸਾਨੋ। ਜਿਹੜਾ 3.75 ਲੱਖ ਕਰੋੜ ਕਰਜ਼ਾ ਹੈ ਨਾ ਪੰਜਾਬ ਸਿਰ, ਆਹ ਜਿਹੜੀ ਸਾਹਮਣੇ ਰੇਹ ਪਈ ਹੈ ਨਾ, ਇਹ ਵੀ ਕਰਜ਼ਾ ਉਹਦੇ ਵਿੱਚ ਜੁੜਿਆ, ਭਾਵੇਂ ਲੱਖ ਦੀ ਹੈ, 50,000 ਦੀ ਹੈ, ਜਿੰਨੇ ਦੀ ਵੀ ਹੈ।
ਕਿਉਂਕਿ ਅਫਸਰਸ਼ਾਹੀ ਨੇ ਤਾਂ ਖਾ ਕੇ ਮਾਲ ਤੇ ਮਲਾਈ ਮਲਾਈ ਖਾ ਕੇ ਤੇ ਸੋਨੂੰ ਛੱਡਤੀਆਂ ਛਿੱਡੀਆਂ, ਤੇ ਆਹ ਮਿੱਟੀ ਹੋ ਗਿਆ ਯਾਰ, ਕਿਸੇ ਖਾਤੇ ਹੀ ਨਹੀਂ ਹੈ, ਕਿਸੇ ਬਿਊਰੋਕਰੇਟ 'ਚ ਹੈ, ਕਿਸੇ ਪੋਲੀਟੀਸ਼ਨ 'ਚ। ਕਿਉਂਕਿ ਹੁਣ ਦੋਸਤੋ, ਮੈਂ ਕਿਸੇ ਸਰਕਾਰ ਨੂੰ ਨਹੀਂ ਕਹਿਣਾ ਚਾਹੁੰਦਾ, ਪਰ ਜਿਹੜੇ ਹੁਣ ਵਾਲੇ ਸੱਜਣ ਹੈ, ਜਿਨ੍ਹਾਂ ਦੀ ਹੁਣ ਸਰਕਾਰ ਹੈ, ਇਹ ਵੀ ਪਹਿਲਾਂ ਅਕਾਲੀ ਸੀ, ਫਿਰ ਕਾਂਗਰਸੀ ਬਣ ਗਏ, ਮੌਕਾ ਵੇਖ ਕੇ ਆਮ ਆਦਮੀ ਪਾਰਟੀ 'ਚ ਆ ਗਏ, ਲੀਡਰ ਬਣ ਗਏ। ਦੋਸ਼ੀ ਇਹ ਵੀ ਹੈ, ਆਹ ਰੇਹ ਨੂੰ ਮਿੱਟੀ ਬਣਨ ਦੇ ਦੋਸਤੋ। ਨਹੀਂ ਤਾਂ ਬਹੁਤ ਸਾਰੀਆਂ ਤੁਸੀਂ ਸੁਸਾਇਟੀਆਂ ਵੇਖੀਆਂ ਹੋਣੀਆਂ, ਉਹਨਾਂ ਸੁਸਾਇਟੀਆਂ 'ਚ ਦੋ ਦੋ ਟਰੈਕਟਰ ਹੈ, ਦੋ ਦੋ ਟਰਾਲੀਆਂ ਹੈ, ਰੋਟਾਵੇਟਰ ਹੈ, ਯਾਨੀ ਕਿ ਹਰ ਇੱਕ ਖੇਤੀਬਾੜੀ ਦਾ ਸੰਦ ਹੈ ਯਾਰ। ਤੇ ਆਹ ਵੇਖੋ, ਆਹ ਕੋਈ ਦਵਾਈ ਹੈ ਦੋਸਤੋ, ਆਹ ਵੇਖੋ, ਆਹ ਮੈਂ ਚੱਕ ਰਿਹਾ ਨਾ, ਆਹ ਡੱਬੇ ਯਾਰ ਪਏ ਹੀ ਬਰਬਾਦ ਹੋ ਗਏ। ਓਏ ਕਿਸਾਨੋ, ਓ ਕਿਸਾਨ ਯੂਨੀਅਨ ਵਾਲਿਓ, ਉੱਠੋ, ਜੇ ਕਿਤੇ ਤੁਹਾਨੂੰ ਕਦੇ ਜਾਗ ਆ ਜੇ, ਉੱਠ ਕੇ ਆਹ ਕਿਸਾਨਾਂ ਦੀ ਬਾਂਹ ਫੜੋ। ਕਿਸੇ ਪ੍ਰੈਸ ਰਿਪੋਰਟਰ 'ਚ, ਕਿਸੇ ਵਿਕਾਊ ਮਾਲ 'ਚ ਹੈ ਹਿੰਮਤ ਜਿਹੜਾ ਆ ਕੇ ਇਹਦੀ ਸਟੋਰੀ ਕਰ ਸਕੇ, ਨਿਧੜਕ ਹੋ ਕੇ ਵਿਖਾ ਸਕੇ? ਇਹ ਨਹੀਂ ਵੀ ਫਲਾਨੇ ਨੂੰ ਬਲੇਮ ਕਰਤਾ, ਫਲਾਨੇ ਨੂੰ ਕਰਤਾ, ਨੋ, ਤੱਥਾਂ ਤੇ ਗੱਲ ਕਰੋ ਕਿ ਜਦੋਂ 2 ਮਣ ਨਰਮਾ ਹੁੰਦਾ ਸੀ, ਜਦੋਂ BT ਆਇਆ ਤੇ ਉਦੋਂ ਉਸ ਤੋਂ ਪਹਿਲਾਂ ਦੀ ਡੁੱਬੀ ਹੋਈ ਇਹ ਸੁਸਾਇਟੀ, ਜਿਹਨੂੰ ਅਫਸਰਸ਼ਾਹੀ, ਜਿਹਨੂੰ ਮੈਨੇਜਰ, ਜਿਹਨੂੰ AR DR ਤੱਕ ਖਾ ਗਏ, ਪਰ ਦੋ ਤਿੰਨ ਸੈਕਟਰੀ ਤਾਂ ਰੁੜ੍ਹ ਗਏ। ਇੱਕ ਦੀ ਸਾਰੀ ਜ਼ਮੀਨ ਵਿਕ ਗਈ, ਇੱਕ ਊਂ ਹੀ ਰੱਬ ਨੂੰ ਪਿਆਰਾ ਹੋ ਗਿਆ ਤੇ ਇੱਕ ਰੁਲ ਖੁਲ ਕੇ ਜੇ ਮਰ ਗਿਆ। ਐਵੇਂ ਇੱਕ ਦੋ ਕੁ ਤੁਰੇ ਫਿਰਦੇ ਐ ਇੱਥੇ ਦੋਸਤੋ। ਕਦੇ ਟਰੱਕ ਬੈਕ ਲੱਗਦੇ ਸੀ ਯਾਰ, ਪਰ ਰੱਬ ਦੀ ਜਿਹੜੀ ਚੱਕੀ ਹੈ ਨਾ, ਚੱਲਦੀ ਹੌਲੀ ਹੈ, ਪੀਂਹਦੀ ਬਹੁਤ ਬਰੀਕ ਹੈ ਮਿੱਤਰੋ। ਜਿਨ੍ਹਾਂ ਨੇ ਆਹ ਸੁਸਾਇਟੀ, ਆਹ ਸ਼ੈੱਡ ਉਜਾੜ ਬਣਾ ਤੇ, ਲੇਖਾ ਦੇਣਾ ਪੈਣਾ। ਇਹ ਕੰਧ ਤੇ ਲਿਖ ਲਓ। ਤੇ ਇੱਥੇ ਜੇ ਇੱਕ ਲਾਂਘਾ ਸੀ, ਚੋਰੀਓਂ ਲਾਂਘਾ, ਉਹੀ ਬੀਅਰ ਅੰਗਰੇਜ਼ੀ ਟੱਪਣ ਵਾਲਾ, ਆਹਾ, ਇਹ ਉਹਨਾਂ ਨੇ ਬੰਦ ਕਰਤਾ। ਸ਼ੇਅਰ ਕਰੋ ਮੇਰੇ ਭਰਾ, ਜਿੰਨੇ ਹੱਕ ਸੱਚ ਦੀ ਆਵਾਜ਼ ਦੇ ਹੱਕ 'ਚੋਂ। ਧੰਨਵਾਦ, ਸਤਿ ਸ਼੍ਰੀ ਅਕਾਲ। ਯੂਟਿਊਬ ਤੇ ਵੀ ਆਇਓ। ਸਤਿ ਸ਼੍ਰੀ ਅਕਾਲ।